ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਸ਼ਾਮ ਲਗਭਗ ਇਹ ਵੀਡੀਓ ਜਿਹੜੀ ਸ਼ੂਟ ਹੋ ਰਹੀ ਹੈ, ਸਾਢੇ ਸੱਤ ਵਜੇ ਦੇ ਨੇੜੇ ਤੇੜੇ ਦਾ ਸਮਾਂ ਹੈ ਜੀ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਪੰਜਾਬ ਦੇ ਪਾਸੇ ਜਾ ਚੁੱਕੀ ਹੈ, ਕਿਉਂਕਿ ਲਗਾਤਾਰ ਪੰਜਾਬ ਦੇ ਉੱਪਰ ਹੁਣ ਪੱਛਮੀ ਹਵਾ ਦਾ ਜ਼ੋਰ ਹੈ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਬਹੁਤ ਹੱਦ ਤੱਕ ਸਾਫ਼ ਹੋ ਚੁੱਕਿਆ ਹੈ। ਗੱਲ ਕੀਤੀ ਜਾਵੇ ਤਾਂ ਹਾਲਾਤ ਫਿਲਹਾਲ ਕੰਟਰੋਲ ਵਿੱਚ ਨੇ, ਕੋਈ ਤਕੜੀ ਕਾਰਵਾਈ ਨਹੀਂ ਹੈ। ਬੱਦਲਵਾਈ ਹਿਮਾਚਲ ਵੱਲ ਦਿਖਾਈ ਦੇ ਰਹੀ ਹੈ, ਜਿਸ ਦਾ ਅਸਰ ਪੰਜਾਬ ਦੇ ਵਿੱਚ ਰਾਤ ਗਿਆਰਾਂ ਵਜੇ ਤੋਂ ਬਾਅਦ ਥੋੜ੍ਹਾ ਦੇਖਣ ਨੂੰ ਮਿਲੇਗਾ, ਤਾਂ ਦੋ ਤੋਂ ਪੰਜ ਵਜੇ ਦੇ ਵਿੱਚ ਬੱਦਲਵਾਈ ਆਵੇਗੀ। ਫਿਲਹਾਲ ਤੁਸੀਂ ਵੀ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ YouTube ਦੇ ਉੱਪਰ ਚੈਨਲ ਸਬਸਕ੍ਰਾਈਬ ਕਰੋ, Facebook ਜਾਂ Instagram 'ਤੇ ਸਾਡੇ ਪੇਜ ਨੂੰ ਫੋਲੋ ਕਰੋ, ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੀ ਪਾਸੇ ਨਾ ਹੋ ਸਕੇ। ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਬੱਦਲਵਾਈ ਦੇ, ਉਹ ਇਸ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ: ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂ ਰੂਪਨਗਰ, ਅਨੰਦਪੁਰ ਸਾਹਿਬ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ। ਇਹਨਾਂ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਆ ਸਕਦੀ ਹੈ, ਪਰ ਬਹੁਤ ਕੋਈ ਅਸਰ ਮੀਂਹ ਦਾ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਪਰ ਕੱਲ੍ਹ ਨੂੰ ਕਿਤੇ ਨਾ ਕਿਤੇ ਇਸ ਬੱਦਲਵਾਈ ਦਾ ਅਸਰ ਜਿਹੜਾ ਤੜਕੇ ਚਾਰ ਵਜੇ ਤੋਂ ਲੈ ਕੇ ਸਵੇਰੇ ਪੰਜ ਛੇ ਵਜੇ ਤੱਕ ਹੁੰਦਾ ਦਿਖਾਈ ਦੇ ਰਿਹਾ। ਅਤੇ ਬਾਕੀ ਫਿਲਹਾਲ ਕੋਈ ਵੱਡੀ ਅਪਡੇਟ ਤਾਂ ਫਿਲਹਾਲ ਨਹੀਂ ਹੈ। ਅੱਜ ਰਾਤ ਜਿਹੜੀ ਗਰਮੀ ਦਾ ਮਾਹੌਲ ਬਣਿਆ ਰਹੇਗਾ, ਕਿਉਂਕਿ ਪੱਛਮੀ ਹਵਾ ਆਉਣ ਦੇ ਕਾਰਨ ਦਿਨ ਦੇ ਸਮੇਂ ਥੋੜ੍ਹਾ ਜਿਹਾ ਠੰਡ ਦਾ ਅਹਿਸਾਸ ਦੇਖਣ ਨੂੰ ਮਿਲਿਆ, ਅਤੇ ਹੁਣ ਰਾਤ ਨੂੰ ਜਿਹੜਾ ਪੱਛਮੀ ਹਵਾ ਦੇ ਕਾਰਨ ਗਰਮੈਸ਼ ਦਾ ਮਾਹੌਲ ਅਤੇ ਹੁੰਮਸ ਦਾ ਹਲਕਾ ਜਿਹਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ, ਜੋ ਕਿ ਪੱਛਮੀ ਹਵਾ ਚੱਲਣ ਦੇ ਕਾਰਨ ਅਕਸਰ ਹੀ ਦੇਖਣ ਨੂੰ ਮਿਲਦਾ ਹੈ, ਜਿਹਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਹਾਲਾਤ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਹੁਣ ਦੁਬਾਰਾ ਤੋਂ ਗਰਮੈਸ਼ ਵਾਲੇ ਮਾਹੌਲ ਦੇ ਬਣਦੇ ਹੋਏ ਦਿਖਾਈ ਦੇਣਗੇ। ਅੱਜ ਰਾਤ ਨੂੰ ਤਾਪਮਾਨ ਜਿਹੜਾ ਉਹ ਪੱਚੀ ਡਿਗਰੀ ਦੇ ਨੇੜੇ ਤੇੜੇ ਬਣਿਆ ਰਹੇਗਾ ਅਤੇ ਸਵੇਰ ਨੂੰ ਬੱਦਲਵਾਈ ਦਾ ਅਸਰ ਦੇਖਣ ਨੂੰ ਮਿਲੇਗਾ। ਅਗਰ ਚੱਕਰਵਾਤੀ ਮਾਹੌਲ ਦੀ ਗੱਲ ਕਰੀਏ ਤਾਂ ਫਿਲਹਾਲ ਚੱਕਰਵਾਤੀ ਮਾਹੌਲ ਇਸ ਪਾਸੇ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਫਿਲਹਾਲ ਪੰਜਾਬ ਤੋਂ ਕਾਫੀ ਦੂਰ ਹੈ। ਬਾਕੀ ਆਉਂਦੇ ਦਿਨਾਂ ਵਿੱਚ ਅਗਰ ਮੀਂਹ ਦੀ ਸੰਭਾਵਨਾ ਬਣਦੀ ਹੈ ਤਾਂ ਉਹ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਸਾਡੇ ਨਾਲ Weather Updates Today ਤੇ। ਧੰਨਵਾਦ ਜੀ।